ਕੈਨੇਡਾ ਵਿੱਚ InternationalStudents ਦੀ ਆਮਦ ਨੂੰ ਰੋਕਣ ਦੇ ਲਈ ਲਾਗੂ ਕੀਤੀਆਂ ਨਵੀਆਂ ਪਾਲਿਸੀਜ਼ ਨੇ ਇੱਕ ਵੱਡਾ ਅਸਰ ਜ਼ਰੂਰ ਦਿਖਾਇਆ ਹੈ। IRCC ਨੇ 22 ਅਕਤੂਬਰ 2025 ਨੂੰ ਜਾਰੀ ਕੀਤੇ ਅੰਕੜਿਆਂ ਵਿੱਚ ਖੁਲਾਸਾ ਕੀਤਾ ਹੈ ਕਿ 2025 ਦੇ ਪਹਿਲੇ 8 ਮਹੀਨਿਆਂ ਵਿੱਚ InternationalStudents ਦੀ ਆਮਦ ਦੇ ਵਿੱਚ 60% ਤੋਂ ਵੱਧ ਦੀ ਕਮੀ ਦੇਖੀ ਗਈ ਹੈ। ਅਗਸਤ 2025 ਵਿੱਚ ਸਿਰਫ 45,380 ਨਵੇਂ ਸਟੂਡੈਂਟਸ ਆਏ, ਜਦਕਿ ਪਿਛਲੇ ਸਾਲਾਂ ਵਿੱਚ ਇਹ ਅੰਕੜਾ 1 ਲੱਖ ਤੋਂ ਜ਼ਿਆਦਾ ਸੀ। ਜਨਵਰੀ ਤੋਂ ਜੂਨ ਤੱਕ ਦੇ ਅਰਸੇ ਵਿੱਚ 88,617 ਵਿਦਿਆਰਥੀ ਘੱਟ ਆਏ, ਜੋ 70% ਦੀ ਕਮੀ ਨੂੰ ਦਿਖਾਉਂਦਾ ਹੈ। ਜੁਲਾਈ ਵਿੱਚ ਇਹ ਕਮੀ 70% ਤੋਂ ਜ਼ਿਆਦਾ ਪਹੁੰਚ ਗਈ ਹੈ। ਜੇਕਰ ਇਹੀ ਰੁਝਾਨ ਰਿਹਾ ਤਾਂ 2025 ਵਿੱਚ ਸਿਰਫ 1,63,000 ਨਵੇਂ ਵਿਦਿਆਰਥੀ ਆ ਸਕਦੇ ਨੇ। ਇਸੇ ਤਰ੍ਹਾਂ ਸਟੱਡੀ ਪਰਮਿਟਸ ਦੀ ਅਰਜ਼ੀਆਂ ਦੇ ਵਿੱਚ 50% ਦੀ ਕਮੀ ਆਈ ਹੈ ਅਤੇ ਨਵੇਂ ਵਿਦਿਆਰਥੀਆਂ ਦੇ ਲਈ ਅਪਰੂਵਲ ਰੇਟ ਸਿਰਫ 30% ਤੱਕ ਰਹਿ ਗਿਆ ਹੈ। ਪਿਛਲੇ 6 ਮਹੀਨਿਆਂ ਵਿੱਚ ਸਿਰਫ 36,417 ਨਵੇਂ ਪਰਮਿਟਸ ਜਾਰੀ ਹੋਏ ਨੇ, ਜੋ ਪਿਛਲੇ ਸਾਲ ਦੇ ਨਾਲੋਂ 71% ਘੱਟ ਨੇ। ਕੈਨੇਡਾ ਸਰਕਾਰ ਨੇ 2023 ਦੇ ਅੰਤ ਤੋਂ ਤੇਜ਼ੀ ਨਾਲ InternationalStudents ਨੂੰ ਕੰਟਰੋਲ ਕਰਨ ਦੇ ਲਈ ਕਈ ਕਦਮ ਚੁੱਕੇ ਨੇ। 2024 ਦੇ ਵਿੱਚ ਪਹਿਲੀ ਵਾਰ ਸਟੱਡੀ ਪਰਮਿਟਸ ਤੇ ਕੈਪ ਲਾਗੂ ਕੀਤਾ ਗਿਆ, ਜਿਸ ਨੂੰ 2025 ਦੇ ਵਿੱਚ ਹੋਰ 10% ਘਟਾ ਕੇ 4,37,000 ਕੀਤਾ ਗਿਆ। ਇਸ ਦੇ ਨਾਲ ਸੂਬਿਆਂ ਅਤੇ ਟੈਰੀਟਰੀਜ਼ ਨੂੰ ਖਾਸ ਅਲਾਟਮੈਂਟ ਕੀਤੇ ਗਏ, ਜਿਸ ਦੇ ਵਿੱਚ ਗ੍ਰੈਜੂਏਟ ਵਿਦਿਆਰਥੀਆਂ ਨੂੰ ਵੀ ਸ਼ਾਮਿਲ ਕੀਤਾ ਗਿਆ। ਸਰਕਾਰ ਨੇ ਪ੍ਰਵਾਸੀਆਂ ਤੇ InternationalStudents ਦੀ ਗਿਣਤੀ ਨੂੰ ਕੰਟਰੋਲ ਕਰਨ ਲਈ ਕੁਝ ਜ਼ਰੂਰੀ ਕਦਮ ਚੁੱਕੇ ਨੇ, ਜਿਵੇਂ ਜ਼ਿਆਦਾ ਫਾਈਨੈਂਸ਼ੀਅਲ ਪ੍ਰੂਫਸ ਦਿਖਾਉਣੇ ਪੈਣਗੇ। ਵਿਦਿਆਰਥੀਆਂ ਨੂੰ ਹੁਣ $20,645 ਦਾ ਬੈਂਕ ਬੈਲੈਂਸ ਦਿਖਾਉਣਾ ਪਵੇਗਾ। ਪ੍ਰੋਵਿੰਸ਼ਨਲ ਅਟੈਸਟੇਸ਼ਨ ਲੈਟਰ ਲਗਭਗ ਸਾਰੀਆਂ ਅਰਜ਼ੀਆਂ ਦੇ ਲਈ ਬਹੁਤ ਜ਼ਰੂਰੀ ਹੈ, ਜੋ ਧੋਖਾਧੜੀ ਨੂੰ ਰੋਕਦਾ ਹੈ। ਅਕੈਡਮਿਕ ਸੈਸ਼ਨ ਦੇ ਦੌਰਾਨ ਹਫ਼ਤੇ ਵਿੱਚ 24 ਘੰਟੇ ਤੱਕ ਕੰਮ ਕਰਨ ਦੀ ਇਜਾਜ਼ਤ। ਵਿਦਿਆਰਥੀਆਂ ਅਤੇ ਵਿਦੇਸ਼ੀ ਕਾਮਿਆਂ ਦੇ ਮਾਮਲੇ ਵਿੱਚ ਸਪਾਊਸ ਵਰਕ ਪਰਮਿਟ ਸੀਮਿਤ ਕੀਤਾ ਗਿਆ ਹੈ। ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਸਖਤ ਬਣਾਇਆ ਗਿਆ ਹੈ। ਇਸ ਨਾਲ ਵਿਦਿਆਰਥੀਆਂ ਨੂੰ ਕੈਨੇਡਾ ਦੇ ਵਿੱਚ ਰਹਿਣ ਦੇ ਮੌਕੇ ਘਟ ਰਹੇ ਨੇ। ਇਹ ਸਭ ਕਦਮ ਰਿਹਾਇਸ਼ੀ ਸੰਕਟ, ਬੇਰੁਜ਼ਗਾਰੀ ਤੇ ਕੱਚੇ ਨਿਵਾਸੀਆਂ ਨੂੰ 2026 ਤੱਕ ਆਬਾਦੀ ਦੇ 5% ਤੱਕ ਸੀਮਿਤ ਰੱਖਣ ਲਈ ਚੁੱਕੇ ਗਏ ਨੇ। IRCC ਨੇ ਕਿਹਾ ਹੈ ਕਿ ਇਹ ਬਦਲਾਅ ਟੈਂਪਰੇਰੀ ਰੈਜ਼ੀਡੈਂਟਸ ਨੂੰ ਘਟਾਉਣ ਦੇ ਵਿੱਚ ਸਫਲ ਹੋ ਰਹੇ ਨੇ, ਪਰ ਇਸ ਕਮੀ ਨੇ ਕੈਨੇਡੀਅਨ ਐਜੂਕੇਸ਼ਨ ਸੈਕਟਰ ਨੂੰ ਕਾਫੀ ਵੱਡਾ ਝਟਕਾ ਦਿੱਤਾ ਹੈ। ਯੂਨੀਵਰਸਿਟੀਜ਼ ਤੇ ਕਾਲਜਿਸ ਵਿਦੇਸ਼ੀ ਵਿਦਿਆਰਥੀਆਂ ਦੀ ਟਿਊਸ਼ਨ ਫੀਸ ਤੇ ਕਾਫੀ ਡਿਪੈਂਡ ਕਰਦੇ ਨੇ, ਜੋ ਸਥਾਨਕ ਵਿਦਿਆਰਥੀਆਂ ਨਾਲੋਂ ਕਈ ਗੁਣਾ ਜ਼ਿਆਦਾ ਫੀਸ ਲੈਂਦੇ ਨੇ। InternationalStudents ਘੱਟ ਆਉਣ ਦੇ ਨਾਲ ਕਾਲਜਿਸ ਦੀ ਕਮਾਈ ਰੁਕ ਗਈ ਹੈ। ਕਈ ਕਾਲਜਿਸ ਨੇ ਆਪਣੇ ਸਟਾਫ ਘਟਾ ਦਿੱਤੇ ਨੇ, ਕਈਆਂ ਨੇ ਕੋਰਸ ਬੰਦ ਕਰ ਦਿੱਤੇ ਨੇ ਤੇ ਕਈ ਕਾਲਜਿਸ ਦੇ ਕੈਂਪਸ ਤੱਕ ਬੰਦ ਹੋ ਗਏ ਨੇ। ਭਾਰਤੀ ਵਿਦਿਆਰਥੀ, ਜੋ ਕੈਨੇਡਾ ਦੇ ਵਿੱਚ ਸਭ ਤੋਂ ਵੱਧ ਗਿਣਤੀ ਵਿੱਚ ਪੜ੍ਹਾਈ ਕਰਨ ਲਈ ਆਉਂਦੇ ਨੇ, ਹੁਣ ਦੂਜੇ ਮੁਲਕਾਂ ਦੇ ਵੱਲ ਦੇਖ ਰਹੇ ਨੇ।
IRCC ਦਾ ਕਹਿਣਾ ਹੈ ਕਿ ਉਹਨਾਂ ਦੀ ਕੋਸ਼ਿਸ਼ ਗਲੋਬਲ ਟੈਲੈਂਟ ਨੂੰ ਆਪਣੇ ਵੱਲ ਖਿੱਚਣ ਦੀ ਹੈ, ਪਰ ਨਾਲ ਦੇ ਨਾਲ ਦੇਸ਼ ਦੇ ਅੰਦਰ ਕੱਚੇ ਨਿਵਾਸੀਆਂ ਦੀ ਗਿਣਤੀ ਨੂੰ ਕੰਟਰੋਲ ਕਰਨਾ ਵੀ ਬਹੁਤ ਜ਼ਰੂਰੀ ਹੈ। ਕੈਨੇਡਾ ਨੇ ਇਸ ਕਮੀ ਨੂੰ ਇੱਕ ਮੌਕੇ ਵਜੋਂ ਦੇਖਿਆ ਹੈ, ਜਿਸ ਦੇ ਨਾਲ ਰੈਂਟਲ ਮਾਰਕੀਟ ਦੇ ਵਿੱਚ ਪ੍ਰੈਸ਼ਰ ਕਾਫੀ ਘਟਿਆ ਹੈ, ਪਰ ਲੰਮੇ ਸਮੇਂ ਦੇ ਵਿੱਚ ਇਹ ਐਜੂਕੇਸ਼ਨ ਐਕਸਪੋਰਟ ਨੂੰ ਕਾਫੀ ਨੁਕਸਾਨ ਪਹੁੰਚਾ ਸਕਦਾ ਹੈ।